ਆਪਸੀ ਰੰਜਿਸ਼ ਨੇ ਇੱਕ ਹੱਸਦੇ ਖੇਡਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਘਰ ਦੇ ਇਕਲੌਤੇ ਪੁੱਤ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਦੋ ਧਿਰਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਰਹੀ ਸੀ ਅਤੇ ਗੱਲ ਇਸ ਕਦਰ ਵੱਧ ਗਈ ਕਿ ਖੂਨੀ ਝੜਪ ਦੇ ਵਿੱਚ ਉਹ ਬਦਲ ਜਾਂਦੀ ਹੈ ਅਤੇ ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਮੋਗਾ ਦੇ ਪਿੰਡ ਲੰਗਿਆਣਾ ਦੇ ਵਿੱਚ ਵਾਪਰੀ ਇਸ ਵਾਰਦਾਤ ਤੋਂ ਬਾਅਦ ਸੁੰਨ ਪਸਰੀ ਹੋਈ ਹੈ, ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਥਾਂ ਦੇ ਉੱਪਰ ਕਿਵੇਂ ਪਿੰਡ ਵਾਲੇ ਇਕੱਠੇ ਹੋਏ ਨੇ, ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਹੁੰਦੀ ਹੈ ਅਤੇ ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਰਿਪੋਰਟਾਂ ਇਹ ਵੀ ਆਈਆਂ ਨੇ ਕਿ 30 ਤੋਂ 40 ਫਾਇਰ ਕੀਤੇ ਜਾਂਦੇ ਨੇ ਅਤੇ ਇਸੇ ਦੌਰਾਨ ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜੋ ਕਿ ਘਰਦਿਆਂ ਦਾ ਇੱਕ ਲੋਤਾ ਪੁੱਤ ਦੱਸਿਆ ਜਾ ਰਿਹਾ ਹੈ, ਜਿਸ ਦੀ ਪਹਿਚਾਣ ਸੁਖਪ੍ਰੀਤ ਦੇ ਵਜੋਂ ਹੋਈ ਹੈ, ਜੋ ਕਿ ਸਲੂਨ ਚਲਾਉਣ ਦਾ ਕੰਮ ਕਰਦਾ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੀ ਕਿ ਤਹਿਕੀਕਾਤ ਕਰਦਿਆਂ ਹੋਇਆਂ ਚਾਰ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਬੀਤੀ ਸ਼ਾਮ ਵਾਪਰੀ ਇਸ ਵਾਰਦਾਤ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਹੈ ਕਿ ਝਗੜੇ ਦੌਰਾਨ ਇੱਕ ਧਿਰ ਦੇ ਵੱਲੋਂ ਇੱਟਾਂ ਅਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਦਕਿ ਦੂਜੀ ਧਿਰ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਗੋਲੀ ਲੱਗਣ ਦੇ ਨਾਲ ਇੱਕ 28 ਸਾਲ ਦੇ ਨੌਜਵਾਨ ਸਨੀ ਦੇ ਜਿਹੜੇ ਕਿ ਜ਼ਖਮੀ ਹੋਣ ਦੀ ਖਬਰ ਹੈ, ਜਦਕਿ ਸੁਖਪ੍ਰੀਤ ਸਿੰਘ ਗੰਭੀਰ ਜ਼ਖਮੀ ਹੋਇਆ ਸੀ ਅਤੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਮ੍ਰਿਤਕ ਸੁਖਪ੍ਰੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ ਅਤੇ ਬਾਘਾ ਪੁਰਾਣਾ ਦੇ ਵਿੱਚ ਸਲੂਨ ਦੇ ਵਿੱਚ ਕੰਮ ਕਰਦਾ ਸੀ। ਦੂਜੇ ਪਾਸੇ ਇਸ ਘਟਨਾਕ੍ਰਮ ਤੋਂ ਬਾਅਦ ਜ਼ਖਮੀ ਸਨੀ ਜਿਹੜਾ ਕਿ ਹਸਪਤਾਲ ਦੇ ਵਿੱਚ ਇਲਾਜ ਕਰਵਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਅਤੇ ਪੁਲਿਸ ਦੇ ਸੂਤਰਾਂ ਮੁਤਾਬਕ ਹੁਣ ਸਥਿਤੀ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਡੀਐਸਪੀ ਦਿਲਬੀਰ ਸਿੰਘ ਦੇ ਵੱਲੋਂ ਇਸ ਬਾਬਤ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਦੋ ਧਿਰਾਂ ਦੇ ਵਿਚਾਲੇ ਜਿਹੜੀ ਕਿ ਇਹ ਪੁਰਾਣੀ ਰੰਜਿਸ਼ ਦੇ ਕਰਕੇ ਇਹ ਵਾਰਦਾਤ ਵਾਪਰੀ ਹੈ। ਦੋ ਧਿਰਾਂ ਦੇ ਵਿਚਾਲੇ ਇਹ ਝੜਪ ਹੁੰਦੀ ਹੈ, ਜਿਸ ਕਰਕੇ ਸੁਖਪ੍ਰੀਤ ਦੀ ਜਾਨ ਚਲੀ ਗਈ ਹੈ, ਜਦਕਿ ਸਨੀ ਜ਼ਖਮੀ ਹੋਇਆ, ਜੋ ਕਿ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਤੋਂ ਬਾਅਦ ਮੌਕੇ ਤੋਂ ਚਲਾ ਗਿਆ ਹੈ ਅਤੇ ਚਾਰ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਛ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ, ਉੱਥੇ ਨਹੀਂ ਹਾਜ਼ਰ ਹੈਗਾ।
ਠੀਕ ਹੈ ਸਰ, ਮੈਟਰ ਹੋਇਆ ਕੀ ਹੈ ਸਰ?
ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ, ਬਾਕੀ ਤਾਂ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਲੀਅਸ ਬਿੱਲਾ ਪੁੱਤਰ ਚਮਕੌਰ ਸਿੰਘ, ਜੋ ਵਿਹੜੇ ਦਾ ਹੈਗਾ, ਇਹ ਐਸਸੀ ਹੈਗਾ। ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਬੋਲ ਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਬਰਸੀ ਤੇ ਵਾਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ, ਤੇ ਹਰਮਨ ਵੱਲੋਂ ਇੱਕ ਬਲਦੇਵ ਦੇਬਾ ਹੈਗਾ, ਉਹਨੇ ਉਹਦੀ ਬਾਹ ਫੜ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾਂ ਕੱਢਦਾ ਹੈਗਾ, ਜਿਸ ਗੱਲ ਤੇ ਇਹਨਾਂ ਦਾ ਟਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ, ਉਹਨੇ ਆਪਦੇ ਸਾਥੀ ਕਾਲੀ ਸਕਾਰਪੀਓ ਤੇ ਕੋਈ ਮੋਗੇ ਤੋਂ ਆਏ ਨੇ, ਜੋ ਹੁਣ ਤੱਕ ਪਤਾ ਲੱਗਿਆ, ਉਹ ਮਾਰੂ ਹਥਿਆਰਾਂ ਨਾਲ ਲੈਸ ਸੀਗੇ, ਉਹਨਾਂ ਨੇ ਆ ਕੇ ਗੋਲੀ ਚਲਾਈ। ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ, ਇਹਨਾਂ ਨੇ ਪੱਥਰਬਾਜੀ ਕੀਤੀ, ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇੰਜਰੀਜ਼ ਲੱਗੀਆਂ ਨੇ, ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਜਿਹਦੀ ਡੈਥ ਹੋ ਗਈ ਹੈ, ਤੇ ਇੱਕ ਸਨੀ ਦੇ ਗੋਲੀ ਵੱਜੀ ਹੈ। ਬਾਕੀ ਜਿਹੜਾ ਹੈਗਾ ਉਹ ਐਸਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ, ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਹੈ। ਕੁਝ ਇਸ 'ਚ ਅਸੀਂ ਬੰਦੇ ਐਪਰੀਹੈਂਡ ਵੀ ਕੀਤੇ ਨੇ, ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕਿ ਉਹਨਾਂ ਦਾ ਕੀ ਹੈਗਾ, ਤੇ ਡਿਟੇਲ 'ਚ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ 300 103 ਦਾ ਪਰਚਾ ਦਰਜ ਕਰਕੇ ਬਕਾਇਦਾ ਕਾਰਵਾਈ ਕੀਤੀ।